ਖੁਦਾਈਆਣਾ ਪੀਰ ਦੀ ਜਗ੍ਹਾ ਤੇ ਮੇਲਾ ਕਰਵਾਇਆ, ਕਿੰਨਵਾਂ ਮੇਲਾ ਕਰਾਇਆ ਗਿਆ ਜੀ?
ਮੈਂ ਜੀ ਹਰਤਾਜ ਸਿੰਘ, ਪਿੰਡ ਘੁੰਮਣ ਕਲਾਂ, ਜੋ ਕਿ ਪੀਰ ਬਾਬਾ ਖੁਦਾਈ ਆਣੇ ਵਾਲਾ ਦੀ ਜਗ੍ਹਾ ਵਾ। ਇੱਥੇ ਲਗਭਗ ਕੋਈ 20 ਕੁ ਸਾਲ ਤੋਂ ਮੇਲਾ ਜਿਹੜਾ ਹੁੰਦਾ ਆ ਰਿਹਾ ਵਾ ਤੇ 10 ਕੁ ਸਾਲ ਤੋਂ ਜਿਹੜਾ ਕੁਸ਼ਤੀ ਦੰਗਲ ਜਿਹੜਾ ਵਾ ਸ਼ੁਰੂ ਆ, ਤੇ ਉਦੋਂ ਤੋਂ ਭਲਵਾਨਾਂ ਦੇ ਨਾਲ ਫਿਰ ਜਿਉਂ-ਜਿਉਂ ਗਾਂਹ ਦਾ ਹੁੰਦਾ ਜਾਂਦਾ ਵਾ, ਭਲਵਾਨਾਂ ਦੇ ਨਾਲ ਜ਼ਿਆਦਾ ਵਾ। ਆ ਇਹੋ ਆ ਕਿ ਨਸ਼ੇ ਤੋਂ ਜਿਹੜਾ ਵਾ ਚਲੋ ਕਿਸੇ ਨੂੰ ਵੀ ਬਚਾਇਆ ਜਾਏ, ਕਿਸੇ ਦਾ ਧੀ ਪੁੱਤ ਨਸ਼ੇ ਤੋਂ ਬਚ ਜੇ। ਇਸ ਕਰਕੇ ਇੱਥੇ ਅਸੀਂ ਭਲਵਾਨਾਂ ਦਾ ਅਖਾੜਾ ਵੀ ਖੋਲ੍ਹਿਆ ਵਾ, ਫ੍ਰੀ ਟ੍ਰੇਨਿੰਗ ਦਿੰਦੇ ਆ, ਸਾਰਾ ਕੁਝ, ਰਿਹਾਇਸ਼ ਵੀ ਫ੍ਰੀ ਜੇ, ਤੇ ਸਾਲ ਬਾਅਦ ਇੱਥੇ ਫਿਰ ਆਪਣਾ ਕੁਸ਼ਤੀ ਦੰਗਲ ਵੀ ਕਰਵਾ ਲਈਦਾ।
ਉਹ ਕਿੱਥੋਂ ਕਿੱਥੋਂ ਟੀਮਾਂ ਜਿਹੜੀਆਂ ਆਉਂਦੀਆਂ ਨੇ ਇੱਥੇ?
ਟੀਮਾਂ ਆਪਣੀ ਤੇ ਅਖਾੜੇ ਤੋਂ ਨੇ ਭਲਵਾਨ ਜਿੰਨੇ ਵੀ ਆਪੋਜੀਟ ਜਿਹੜੇ ਨੇ, ਕੋਈ ਜੰਮੂ ਤੋਂ, ਸ੍ਰੀਨਗਰ ਤੋਂ ਵੀ ਆਉਂਦੇ ਨੇ ਮੁੰਡੇ, ਪਠਾਨਕੋਟ ਤੋਂ ਹੋ ਗਏ, ਯਾਨੀ ਕਿ ਪੂਰੇ ਲਗਭਗ 4-5 ਜ਼ਿਲ੍ਹਿਆਂ ਤੋਂ ਜਿਹੜੇ ਮੁੰਡੇ ਨੇ ਇੱਥੇ ਪਹੁੰਚਦੇ ਨੇ।
ਤੇ ਚੀਫ ਗੈਸਟ ਜਿਹੜਾ ਕੌਣ ਹੋਏ?
ਚੀਫ ਗੈਸਟ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿਹੜੇ ਆ, ਉਹ ਆ ਰਹੇ ਨੇ। ਉਹਨਾਂ ਨੂੰ ਵੀ ਬੜਾ ਸ਼ੌਂਕ ਆ। ਉਹਨਾਂ ਵੀ ਜਦੋਂ ਪਹਿਲੇ ਸੀਜ਼ਨ ਸਾਡੀ ਇੱਥੇ ਛਿੰਝ ਵੇਖੀ ਤੇ ਉਹਨਾਂ ਕਿਹਾ ਵੀ ਬੜੇ ਥਾਈਂ ਜਾਈਦਾ ਵਾ, ਪਰ ਜਿਹੜੀਆਂ ਇੱਥੇ ਕੁਸ਼ਤੀਆਂ ਨੇ ਨਾ ਨਰੋਲ ਹੁੰਦੀਆਂ ਨੇ, ਕੋਈ ਜਿਹੜਾ ਵਾ ਹੁੰਦੀ ਨਹੀਂ ਗੀ ਵਿੱਚ ਵੀ ਇਹਨਾਂ ਦੇ ਕਿੰਤੂ ਪਰੰਤੂ ਨਹੀਂ ਆ, ਸਾਫ਼ ਸੁਥਰੀਆਂ ਕੁਸ਼ਤੀਆਂ ਕਰਵਾਈਆਂ ਜਾਂਦੀਆਂ ਨੇ ਤੁਹਾਡੇ। ਉਹ ਬਹੁਤ ਪਸੰਦ ਕਰਦੇ ਨੇ, ਇਸ ਕਰਕੇ ਅੱਜ ਵੀ ਉਹ ਪਹੁੰਚ ਰਹੇ ਨੇ।
ਉਹ ਯੂਥ ਨੂੰ ਕੀ ਦੇਣਾ ਚਾਹੋਗੇ?
ਯੂਥ ਨੂੰ ਵੇਖੋ ਇਹੋ ਸੁਨੇਹਾ ਦੇਣਾ ਚਾਹੁੰਦੇ ਆ ਵੀ ਜ਼ਿਆਦਾ ਤੋਂ ਜ਼ਿਆਦਾ ਗੇਮਾਂ ਦੇ ਨਾਲ ਜੁੜੀਏ ਆਪਾਂ, ਜਿਹੜਾ ਵਾ ਨਸ਼ੇ ਨੂੰ ਤਿਆਗੀਏ, ਨਸ਼ੇ ਨੂੰ ਦੂਰ ਕਰੀਏ ਤੇ ਆਪਣੇ ਮਾਂ ਪਿਓ ਦਾ ਚਲੋ ਐ ਸਾਡਾ ਸਾਥ ਜਿਹੜਾ ਵਧੀਆ ਚੱਲੀ ਜਾਊਗਾ। ਜੇ ਅਸੀਂ ਨਸ਼ੇ 'ਚ ਆਉਂਦੇ ਆ ਫਿਰ ਯੂਥ ਜਿਹੜਾ ਵਾ ਖਤਮ ਹੁੰਦਾ ਜਾ ਰਿਹਾ ਜੀ।
ਤੋਂ ਆ। ਸਾਡੇ ਫਾਦਰ ਸਾਹਿਬ ਪੁਰਾਣੇ ਇੱਥੇ 25-30 ਸਾਲਾਂ ਤੋਂ ਆਉਂਦੇ ਆ ਦਰਬਾਰ 'ਤੇ, ਅਤੇ ਸਰਤਾਜ ਅਤੇ ਹਰਤਾਜ ਦੀ ਇੱਥੇ ਬਹੁਤ ਤਗੜਾ ਪ੍ਰੋਗਰਾਮ ਕਰਾਉਂਦੇ ਆ ਕੁਸ਼ਤੀ ਦਾ। ਅਤੇ ਉਹ ਉਹਨਾਂ ਦਾ ਮੇਨ ਮਕਸਦ ਇਹੀ ਹੈ ਕਿ ਜਿਹੜੀ ਯੰਗ ਬਲੱਡ, ਜਿਹੜੇ ਲੜਕੇ ਆ, ਉਹ ਨਸ਼ਿਆਂ ਤੋਂ ਦੂਰ ਹੋ ਕੇ ਇਹ ਆਪਣੇ ਕੁਸ਼ਤੀ ਦੇ ਪ੍ਰਤੀ ਆਪਣਾ ਸਹਿਯੋਗ ਦੇਣ, ਉਹ ਆਪ ਖੇਡਣ। ਉਹਨਾਂ ਦਾ ਇਹੀ ਹੈ। ਮੈਨੂੰ ਇਹ ਇਹਨਾਂ ਦਾ ਜਿਹੜਾ ਇਹ ਉਪਰਾਲਾ ਵਾ, ਇਹ ਸਲਾਹੁਣਯੋਗ ਹੈ ਅਤੇ ਮੈਂ ਚਲੋ ਆਪਣੀ ਤਰਫੋਂ ਬਹੁਤ ਇਹਨਾਂ ਦਾ ਸਹਿਯੋਗੀ ਹਾਂ ਕਿ ਇਹ ਮੇਲਾ ਕਰਾਉਂਦੇ ਨੇ, ਬਹੁਤ ਵਧੀਆ।
ਕੁਸ਼ਤੀਆਂ ਕਰਦੇ ਹੋ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਵਾਂ ਕਿ ਸਾਰੇ ਪਲੇਅਰ ਕੁਸ਼ਤੀਆਂ ਦੇ ਵੱਲ ਜੁੜਨ, ਨਸ਼ਿਆਂ ਤੋਂ ਦੂਰ ਰਹਿਣ।
ਠੀਕ ਆ। ਇੰਨੀ ਛੋਟੀ ਉਮਰ ਦੇ ਵਿੱਚ ਸੋਚ ਕਿਵੇਂ ਆਈ ਤੁਹਾਡੀ?
ਮੇਰੀ ਸੋਚ 'ਚ ਤੇ ਜਮਾਂਦਰੂ ਹੈ ਕਿ ਮੈਂ ਪਲੇਅਰ ਬਣਨਾ ਹੈ।
ਅੱਛਾ ਜੀ। ਸੋ ਬੱਚਿਆਂ ਨੂੰ ਕੀ ਦੇ ਦੇਣਾ ਚਾਹੋਗੇ?
ਮੈਂ ਬੱਚਿਆਂ ਨੂੰ ਕਹਿੰਦਾ ਵਾਂ ਕਿ ਜਦੋਂ ਜਦੋਂ ਆਪਣੇ ਨਸ਼ਿਆਂ ਤੋਂ ਦੂਰ ਰਹੋ ਤੇ ਪਹਿਲਵਾਨੀ ਦੇ ਵੱਲ ਜੁੜੋ।
ਠੀਕ ਆ ਜੀ। ਜੋ ਅੱਜ ਪੀਰ ਬਾਬਾ ਦੀ ਦਰਗਾਹ ਦੇ ਉੱਤੇ ਮੇਲਾ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦੀ ਦਰਗਾਹ 'ਤੇ ਜਿਹੜਾ ਮੇਲਾ ਹਰਤਾਜ ਤੇ ਸਰਤਾਜ ਦੋਵੇਂ ਭਰਾ ਮਿਲ ਕੇ ਕਰਾਉਂਦੇ ਨੇ। ਬੜੇ ਵਿਰਲੇ ਮੇਰੇ ਖਿਆਲ ਕਿ ਐਸੇ ਅਖਾੜੇ ਹੈ ਇਲਾਕੇ 'ਚ ਜਿਹੜੇ ਲੋਕ ਇਸ ਕੁਸ਼ਤੀ ਨੂੰ, ਇਸ ਨੌਜਵਾਨੀ ਨੂੰ ਸੰਭਾਲਣ ਵਾਸਤੇ ਬੜਾ ਵੱਡਾ ਉਪਰਾਲਾ ਹੈ। ਘਰ ਦਾ ਇੱਕ ਭਲਵਾਨ ਨਹੀਂ ਪਲਦਾ, ਮੇਰੇ ਖਿਆਲ ਇੱਥੇ ਬੜੇ ਭਲਵਾਨ ਅਖਾੜੇ 'ਤੇ ਆਉਂਦੇ ਨੇ।
ਇੱਕ ਵਾਰ ਫਿਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤਾਂ ਮੈਂ ਤਾਂ ਚਾਹੁੰਦਾ ਕਿ ਪਰਮਾਤਮਾ ਸੱਚੇ ਪਾਤਸ਼ਾਹ ਪਰਿਵਾਰ ਤੇ ਮਿਹਰ ਭਰੇ ਹੱਥ ਰੱਖਣ, ਇਸੇ ਤਰ੍ਹਾਂ ਭਲਵਾਨਾਂ ਦੀ ਸੇਵਾ ਕਰਦੇ ਰਹਿਣ, ਮਨੁੱਖਤਾ ਦੀ ਸੇਵਾ ਕਰਦੇ ਰਹਿਣ।
ਸਰ, ਆਉਣ ਵਾਲੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਹ ਇਸ ਮੰਚ ਤੋਂ?
ਵੇਖੋ, ਇਹਦੇ ਤੋਂ ਇੱਕ ਸੰਦੇਸ਼ ਵਾ ਇਹੀ ਮਿਲਦਾ ਕਿ ਸਾਨੂੰ ਨਸ਼ਿਆਂ ਨੂੰ ਛੱਡ ਕੇ ਤਾਂ ਸਪੋਰਟਸ ਨਾਲ ਜੁੜਨਾ ਚਾਹੀਦਾ, ਭਲਵਾਨੀ ਨਾਲ ਜੁੜਨਾ ਚਾਹੀਦਾ। ਉਹਦੇ ਨਾਲ ਆਪਣੇ ਸਿਹਤਮੰਦ ਵੀ ਰਹਿੰਦਾ, ਸਮਾਜ ਵੀ ਵਧੀਆ ਰਹਿੰਦਾ। ਇਹੀ ਹੈ ਕਿ ਇੱਥੋਂ ਕੁਛ ਨਾ ਕੁਛ ਬੰਦੇ ਨੂੰ ਆਣ ਕੇ ਸਿੱਖ ਕੇ ਜਾਣਾ ਚਾਹੀਦਾ। ਧੰਨਵਾਦ।
ਕੱਲੀ ਕੱਲੀ ਕੁਸ਼ਤੀ ਹੋਣੀ ਆ, ਕੱਲੀ ਕੱਲੀ।
ਆ ਜੀ ਆ ਸ਼ੇਰਾ,
ਆਓ ਨਹੀਂ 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 ਨਹੀਂ, ਇੱਥੇ ਰੱਖਾ।
ਆ ਜਿੰਦਾ ਰਾ ਸ਼ੇਰਾ।
ਕਹਿੰਦੇ ਗੁੰਗਾ ਕਹਿੰਦੇ ਐ, ਇਹ ਰੰਧਾਵਾ ਸਾਹਿਬ ਉਹਨਾਂ ਦੇ ਖਾੜੇ ਦਾ ਭਲਵਾਨ ਹੈ, ਇਹ ਰੰਧਾਵੇ ਸਾਹਿਬ ਦੇ ਖਾੜੇ ਦਾ ਭਲਵਾਨ ਹੈ ਗੁੰਗਾ ਪਹਿਲਵਾਨ। ਵਾਹ ਗੁੰਗਿਆ, ਜ਼ਬਾਨ ਤੋਂ ਨਹੀਂ ਬੋਲ ਸਕਦਾ, ਕੰਨਾਂ ਤੋਂ ਨਹੀਂ ਸੁਣ ਸਕਦਾ, ਪਰ ਅੱਜ ਵੱਡੇ ਘੁੰਮਣ ਕਲਾਂ ਖਾੜਾ ਗਾਮਾ ਇਹ ਧੋਪੀ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਪੈ ਗਿਆ ਕੁਸ਼ਤੀ ਦਾ। ਹਾਂ, ਇਹ ਆ ਗਈ।